ਆਪਣਾ ਮੇਰਾ ਨਾਮ ਜੀ ਰੋਪੀਨ ਮਸੀਹ ਆ। ਜੀ ਮਾਮਲਾ ਕਰਾ। ਮਾਮਲਾ ਸਰ ਅਸੀਂ ਇੱਥੇ ਦੁਕਾਨ ਕਰਦੇ ਆ ਸਾਡਾ ਪਿੰਡ ਬੋਲੀਆਂ ਆ। ਤੇ ਅਸੀਂ ਰਾਤ ਦੁਕਾਨ ਬੰਦ ਕਰਕੇ ਗਏ ਆ। 15 ਤਰੀਕ ਦੀ ਗੱਲ ਆ। ਰਾਤ ਨੂੰ ਸਾਡੀ ਦੁਕਾਨ ਭੱਜ ਗਈ ਆ। ਤੇ ਇਸ ਤਰੀਕੇ ਨਾਲ ਕੋਈ। ਉਹਨਾਂ ਨੇ ਜੀ ਸ਼ਟਰ ਨੂੰ ਕੋਈ ਜੈਕ ਵਗੈਰਾ ਲਗਾ ਕੇ ਬੱਲੀਆਂ ਵਗੈਰਾ ਲਾ ਕੇ ਸ਼ਟਰ ਚੁੱਕ ਕੇ ਫਿਰ ਅੰਦਰ ਐਂਟਰੀ ਕੀਤੀ ਚੋਰਾਂ ਨੇ। ਕੀ ਕੀ ਸਮਾਨ ਲੱਗਿਆ? ਸਮਾਨ ਸਰ ਕੋਈ ਸਿਲਵਰ ਤਾਂਬਾ ਜਿਹੜਾ ਆ ਉਹ ਲੈ ਗਏ ਨੇ ਹੋਰ ਹੋਰ ਇੱਕ ਸਾਡਾ ਗੱਲਾ ਸੀਗਾ ਉਹ ਲੈ ਗਏ ਆ ਪੈਸੇ ਕਿੰਨੇ ਲੱਗੇ ਪੈਸੇ ਸਾਰੋ ਦੇ ਵਿੱਚ 18000 ਰੁਪਿਆ ਹੈਗਾ ਸੀਗਾ ਅਸੀਂ ਦੇਣਾ ਸੀ ਸਾਰੇ ਤੇ ਇਹਨਾਂ ਕਹਿ ਰੱਖ ਕੇ ਤੇ ਚਲੇ ਗਏ ਸੀਗੇ ਵੀ ਆ ਕੇ ਸਵੇਰੇ ਗਾ ਗੁੰਮਸਲਾ ਪੁੱਟਾ ਦਿੰਦੇ ਨੇ ਤੇ ਹੋਰ ਸੀਸੀਟੀਵੀ ਲੱਗੇ ਤੁਹਾਡੇ ਜੀ ਸੀਸੀਟੀਵੀ ਸਾਰ ਪਹਿਲਾਂ ਉਹਨਾਂ ਨੇ ਆਉਂਦਿਆਂ ਹੀ ਇੱਥੇ ਟਿਊਬ ਲੱਗੀ ਉਹ ਤੋੜੀ ਆ ਤੇ ਦੋ ਸੀਸੀਟੀਵੀ ਕੈਮਰੇ ਤੋੜ ਕੇ ਤੇ ਅੰਦਰ ਐਂਟਰੀ ਕੀਤੀ ਉਹਨਾਂ ਨੇ ਜੋ ਸ਼ਟਰ ਭੰਨਿਆ ਉਸ ਤੋਂ ਬਾਅਦ ਵਿੱਚ ਅੰਦਰ ਜਾਂਦਾ ਨਜ਼ਰ ਆਉਂਦਾ ਬੰਦਾ ਪਰ ਇਹ ਵੀ ਉਹਨਾਂ ਮੂੰਹ ਆ ਬੱਧਾ ਤੇ ਪ੍ਰਸ਼ਾਸਨ ਗਾਰੀ ਮੰਗਿਆ ਕਿ ਇਹਦੇ ਤੇ ਥੋੜੀ ਸਖਤੀ ਕਾਰਵਾਈ ਕਰਕੇ ਤੇ ਚੋਰਾ ਨੂੰ ਨੰਗਿਆ ਕੀਤਾ ਜਾਵੇ ਸੰਜੀ ਮੇਰਾ ਨਾਜੀ ਤਸਵੀਰ ਸਿੰਘ ਅਸੀਂ ਐਡਾ ਮਹਿਲ ਮੁਖਾਰੀ ਦੇ ਵਿੱਚ ਦੁਕਾਨ ਕਰਦੇ ਆ ਇੱਥੇ ਸਾਡੇ ਲਾਗੇ ਕੁਆੜੀ ਦੀ ਦੁਕਾਨ ਹੈ ਰਾਤੀ ਇੱਥੇ ਮਤਲਬ ਚੋਰਾਂ ਨੇ ਚੋਰੀ ਕੀਤੀ ਆ ਇਨਾਂ ਦਾ ਤਾਂਬਾ ਪਿੱਤਲ ਵਾਵਾ ਇਸ ਮਾਲ ਲੈ ਗਏ ਨਾਲ ਨਕਦੀ ਵੀ ਲੈ ਗਏ ਤੇ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਇਹ ਹੱਡੇ ਦੀ ਰਾਖੀ ਕਰਵਾਈ ਜਾਵੇ ਅਸੀਂ ਹੋਰ ਵੀ ਦੁਕਾਨਦਾਰ ਇੱਥੇ ਆਗੇ ਵੀ ਕਾਫੀ ਯਾਰ ਇੱਥੇ ਚੋਰੀਆਂ ਹੋਈਆਂ ਨੇ ਤੇ ਇੱਥੇ ਕੋਈ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਵੇ ਇਹਨਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਬਹੁਤ ਜ਼ਿਆਦਾ ਮਤਲਬ ਇੱਕ ਨੌਂ ਯਾਰ ਕਿਤੇ ਆ ਤੇ ਸਾਰੇ ਆਪੋ ਆਪਣੀ ਕਮਾਈ ਕਰ ਰਹੇ ਆ ਪਰ ਇਹ ਬਹੁਤ ਜ਼ਿਆਦਾ ਕੰਮ ਜਿਹੜਾ ਗਲਤ ਹੋ ਰਿਹਾ ਇੱਥੇ ਨਕਦੀ ਵੀ ਇਹਨਾਂ ਦੀ ਕਾਫੀ ਜਿਆਦਾ ਅੰਦਰ ਕੈਸ਼ ਪਿਆ ਸੀ ਉਹ ਵੀ ਲੱਗੇ ਤੇ ਅਕਸਰ ਸੀਸੀਟੀਵੀ ਲਵਾਏ ਹੁੰਦੇ ਆ ਪਰ ਸੀਸੀਟੀਵੀ ਨੂੰ ਤੋੜ ਕੇ ਲੱਗੇ ਹਾਂਜੀ ਹਾਂਜੀ ਉਹ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ ਉਹਨਾਂ ਪਹਿਲਾਂ ਉਹ ਤੋੜੀ ਤੋੜਿਆ ਨਾਲ ਲਾਈਟਾਂ ਬੰਦ ਕੀਤੀਆਂ ਉਸ ਤੋਂ ਬਾਅਦ ਇਹ ਫਿਰ ਜੱਕ ਲਾ ਕੇ ਉਹਨਾਂ ਦਾ ਸ਼ਟਰ ਜਿਹੜਾ ਉਹ ਚੁੱਕਿਆ ਵਾ ਤੇ ਸਾਰਾ ਅੰਦਰ ਵੱਢ ਕੇ ਸਾਰੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਇਹ ਮੰਗ ਕਰਦੇ ਜੀ ਅਸੀਂ ਮੰਗ ਕਰਦੇ ਵੀ ਪ੍ਰਸ਼ਾਸਨ ਮਤਲਬ ਇੱਥੇ ਇੱਕ ਤੇ ਨਾਕਾ ਲਵਾਵੇ ਇੱਕ ਇਹਨਾਂ ਦੀ ਪਰਪਾਈ ਕਿਸ ਤਰੀਕੇ ਨਾਲ ਵੀ ਹੋ ਸਕੇ ਤੇ ਕਾਫੀ ਜਿਆਦਾ ਨੁਕਸਾਨ ਹੋਇਆ ਹੈ ਨਾ। ਇਹ ਚੋਰੀ ਦਾ ਮਾਮਲਾ ਸੀ ਤੁਸੀਂ ਪਹੁੰਚੇ ਮੈਨੂੰ ਕਰੀ। ਹਾਂਜੀ ਇੱਥੇ ਨੇ ਇੱਕ ਦਰਖਾਸਤ وصول ਹੋਈ ਸੀ ਵੀ ਤੁਹਾਡੀ ਦੁਕਾਨ ਦਾ ਸ਼ਤ ਤੱਕ ਚੋਰੀ ਹੋਈ ਆ। ਮੌਕੇ ਤੇ ਗਏ ਆ ਮੌਕੇ ਤੇ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ। ਜੋ ਵੀ ਸਾਹਮਣੇ ਆਊਗਾ ਉਸ ਹਿਸਾਬ ਨਾਲ ਕਾਰਵਾਈ ਅਮਲ ਜਿਹੜਾ ਹੋਵੇ। ਉਹ ਸੀਸੀਟੀਵੀ ਵੀ ਲਾ ਕੇ ਲਗੇ ਆ ਬਾਹਰ ਕੁਝ। ਜੋ ਉਹ ਵੀ ਲਾ ਕੇ ਬੰਨੇ ਹੋਣਗੇ ਉਹਨੇ ਦੇਖ ਲਾਂਗੇ ਜੀ ਉਹ ਸਾਰੇ ਲਾ ਕੇ ਬੰਨੇ ਚੈੱਕ ਕਰਕੇ ਵੀ ਕੀ ਹੋਇਆ ਕੀ ਕਹਿੰਦੇ ਆ।